ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਤੇ ਗੁੱਡ ਨਿਊਜ਼ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਇੱਕ, ਜਿਹੜੇ ਵੀਰ ਭਰਾ ਇਟਲੀ ਰਹਿ ਰਹੇ ਆ ਉਹਨਾਂ ਵਾਸਤੇ ਗੁੱਡ ਨਿਊਜ਼ ਆ। ਕੁਝ ਪੈਸੇ ਆਉਣੇ ਆ, ਪੈਸਿਆਂ ਬਾਰੇ ਆਪਾਂ ਗੱਲ ਕਰਾਂਗੇ, ਕਿੰਨਾ ਕਿੰਨਾ ਨੂੰ ਪੈਸੇ ਆਉਣੇ ਆ ਸਰਕਾਰ ਵੱਲੋਂ ਫ੍ਰੀ। ਆਪਾਂ ਕਹਿ ਦਈਏ ਕਿ ਇਸ ਸਾਲ ਜਿਹੜੇ ਆ, ਪਿਛਲੇ ਸਾਲ ਵੀ ਭੇਜੇ ਗਏ ਸੀ buona spesa ਵਾਲੇ ਪੈਸੇ ਤੇ ਇਸ ਸਾਲ ਵੀ ਉਹਨਾਂ ਨੇ ਭੇਜਣੇ ਆ buona spesa ਵਾਲੇ ਪੈਸੇ। ਕਈਆਂ ਨੂੰ ਪਹੁੰਚ ਚੁੱਕੇ ਆ, ਕਈਆਂ ਨੂੰ ਆਉਣ ਵਾਲੇ ਆ, ਕਈ ਵੇਟ ਕਰ ਰਹੇ ਆ। ਹੁਣ ਆਪਾਂ ਇਸ ਵੀਡੀਓ 'ਚ ਗੱਲ ਕਰਾਂਗੇ ਕਿ ਉਹ ਪੈਸੇ ਕਿੰਨਾ ਕਿੰਨਾ ਨੂੰ ਆਉਣੇ ਆ ਤੇ ਸਰਕਾਰ ਮਤਲਬ ਕਿ ਇਹ ਪੈਸੇ ਕਿਵੇਂ ਸੈਂਡ ਕਰਦੀ ਹੈ ਤੇ ਤੁਹਾਨੂੰ ਤੁਹਾਡੇ ਤੱਕ ਇਹ ਪੈਸੇ ਕਿਵੇਂ ਪਹੁੰਚਣਗੇ। ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਹਾਂ video start. But video start ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹਾਂਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਤੇ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ ਇੰਸਟਾਗ੍ਰਾਮ ਤੇ ਫੋਲੋ ਨਹੀਂ ਕੀਤਾ, ਸਾਨੂੰ ਜਾ ਕੇ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜਾਊਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਸਾਨੂੰ ਉੱਥੇ ਮੈਸੇਜ ਕਰਕੇ ਪੁੱਛ ਸਕਦੇ ਜੀ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਲਓ ਮਿੱਤਰੋ, ਇਹ ਹੈਗੀ ਆ ਕਿ ਇਟਲੀ ਦੀ ਸਰਕਾਰ ਕੀ ਕਰਦੀ ਆ, ਹਰ ਸਾਲ ਜਿਹੜੇ ਬੰਦਿਆਂ ਦੇ ਥੋੜ੍ਹੇ ਜਿਹੇ ਮਤਲਬ ਕਿ ਕਮਾਈ ਦਾ ਸਾਧਨ ਘੱਟ ਵਾ, ਉਹਨਾਂ ਨੂੰ ਹਰ ਸਾਲ ਜਿਹੜੇ ਵਾ ਇਹ ਪੈਸੇ ਭੇਜਦੀ ਆ buona spesa। Buona spesa ਕੀ ਹੁੰਦਾ ਵਾ ਕਿ ਆਪਣਾ ਖਾਣ ਪੀਣ ਵਾਲਾ ਪੈਟਰੋਲ ਗੱਡੀ ਦਾ ਪਵਾ ਸਕਦੇ ਹਾਂ ਆਪਾਂ, ਆਪਾਂ ਖਾਣ ਪੀਣ ਵਾਲਾ spesa ਕਰ ਸਕਦੇ ਹਾਂ, ਮਤਲਬ ਕਿ ਆਪਾਂ ਮਾਰਕੀਟ ਜਾ ਕੇ ਕੁਛ ਲਿਆ ਸਕਦੇ ਹਾਂ ਖਾਣ ਪੀਣ ਵਾਸਤੇ, ਠੀਕ ਹੈ। ਉਹਨਾਂ ਵਾਸਤੇ ਆ ਜਿਹੜਾ ਇਹ ਆਪਾਂ ਜਿਹੜਾ ਕਾਰਡ ਆਏ ਆ, ਜਿਹੜੇ ਪੈਸੇ ਆਏ ਆ, ਠੀਕ ਆ। ਹੁਣ ਆਪਾਂ ਗੱਲ ਕਰਦੇ ਹਾਂ ਇਹ ਪੈਸੇ ਆਉਣੇ ਕਿਹਨਾਂ ਕਿਹਨਾਂ ਨੂੰ। ਇਹ ਪੈਸੇ ਉਹਨਾਂ ਨੂੰ ਆਉਣੇ ਆ ਜਿਨ੍ਹਾਂ ਦੀ reddito ਹੈਗੀ ਆ ਪੰਦਰਾਂ ਹਜ਼ਾਰ ਤੋਂ ਘੱਟ reddito ਹੈਗੀ ਆ, ਉਹਨਾਂ ਨੂੰ ਪੈਸੇ ਆਉਣੇ ਆ ਇਹ ਵਾਲੇ। ਦੂਜੇ ਨੰਬਰ 'ਤੇ ਉਹਨਾਂ ਨੂੰ ਪੈਸੇ ਆਉਣੇ ਆ ਜਿਨ੍ਹਾਂ ਦੇ ਫੈਮਿਲੀ ਮੈਂਬਰ ਤਿੰਨ ਬੰਦੇ ਜਾਂ ਤਿੰਨ ਬੰਦਿਆਂ ਤੋਂ ਵੱਧ ਬੰਦੇ ਆ, ਉਹਨਾਂ ਨੂੰ ਪੈਸੇ ਆਉਣੇ ਆ। ਤੇ ਜਿਨ੍ਹਾਂ ਦੇ ਘਰ ਵਿੱਚ ਤੀਜੇ ਨੰਬਰ 'ਤੇ ਜਿਨ੍ਹਾਂ ਦੇ ਘਰ ਦੇ ਵਿੱਚ ਅਠਾਰਾਂ ਸਾਲ ਤੋਂ ਘੱਟ ਕੋਈ ਬੱਚਾ ਹੈਗਾ ਵਾ, ਉਹਨਾਂ ਨੂੰ ਜਿਹੜੇ ਆ ਇਹ ਪੈਸੇ ਆਉਣੇ ਆ ਤੇ reddito ਜਿਹੜਾ ਵਾ ਪੰਦਰਾਂ ਹਜ਼ਾਰ ਤੋਂ ਘੱਟ ਵਾ, ਠੀਕ ਆ। ਹੁਣ ਕਈਆਂ ਦਾ ਸਵਾਲ ਮੇਰੇ ਮੇਰਾ ਵੀਰਾਂ ਦਾ ਇਹ ਵੀ ਹੋਣਾ ਵਾ ਕਿ ਸਾਡਾ ਤਾਂ ਪਿਛਲੇ ਸਾਲ ਸਾਨੂੰ ਪੈਸੇ ਨਹੀਂ ਆਏ, ਇਸ ਸਾਲ ਵੀ ਸਾਨੂੰ ਪੈਸੇ ਨਹੀਂ ਆਏ, ਸਾਡਾ ਜਿਹੜਾ reddito ਵਾ ਉਹ ਵੀ ਪੰਦਰਾਂ ਹਜ਼ਾਰ ਤੋਂ ਘੱਟ ਵਾ ਤੇ ਸਾਡੇ ਘਰੇ ਬੱਚਾ ਵੀ ਹੈਗਾ ਵਾ ਜਿਹੜਾ ਅਠਾਰਾਂ ਅਠਾਰਾਂ ਸਾਲ ਤੋਂ ਘੱਟ ਵਾ, ਠੀਕ ਆ, ਤੇ ਪਰ ਸਾਨੂੰ ਪੈਸੇ ਨਹੀਂ ਆਏ। ਉਹਦਾ ਕਾਰਨ ਕੀ ਆ? ਹੁਣ ਤੁਹਾਨੂੰ ਜਿਵੇਂ ਮਤਲਬ ਕਿ ਆਪਾਂ ਐਗਜ਼ਾਮਪਲ ਤੁਹਾਨੂੰ ਮੈਂ ਦਿੰਦਾ ਕਿ ਜਿਵੇਂ ਜਿਹੜੀ ਇਟਲੀ ਦੀ ਸਰਕਾਰ ਆ, ਉਹਨੇ ਆਪਾਂ ਕਹਿ ਲਈਏ ਕਿ ਪੰਦਰਾਂ ਹਜ਼ਾਰ ਦਾ, ਪੰਦਰਾਂ ਹਜ਼ਾਰ ਥੋੜ੍ਹਾ ਵਾ, ਪਰ ਮੈਂ ਐਗਜ਼ਾਮਪਲ ਤੌਰ 'ਤੇ ਕਹਿ ਰਿਹਾ ਕਿ ਪੰਦਰਾਂ ਹਜ਼ਾਰ ਉਹਨਾਂ ਨੇ ਆਪਾਂ ਐਰੋ ਕਿਹਾ ਕਿ ਪੰਦਰਾਂ ਹਜ਼ਾਰ ਆਪਾਂ ਐਰੋ ਵੰਡਣਾ ਵਾ, ਜਿਨ੍ਹਾਂ ਦੇ ਜਿਹੜੇ reddito ਵਾ ਉਹ ਘੱਟ ਵਾ ਪੰਦਰਾਂ ਹਜ਼ਾਰ ਹਜ਼ਾਰ ਤੋਂ, ਪੰਦਰਾਂ ਹਜ਼ਾਰ ਐਰੋ ਤੋਂ ਜਿਨ੍ਹਾਂ ਦੇ reddito ਘੱਟ ਵਾ ਉਹਨਾਂ ਨੂੰ ਆਪਾਂ ਚਲੋ ਦਸ ਹਜ਼ਾਰ ਲਾ ਲਓ, ਦਸ ਹਜ਼ਾਰ ਐਰੋ ਆਪਾਂ ਵੰਡਣਾ ਉਹਨਾਂ ਨੂੰ, ਠੀਕ ਆ। ਹੁਣ ਦਸ ਹਜ਼ਾਰ ਐਰੋ ਵਿੱਚੋਂ ਕੀ ਹੋਇਆ ਕਿ ਦਸ ਹਜ਼ਾਰ ਐਰੋ ਦਾ ਆਪਣਾ ਜਿਹੜਾ ਵਾ ਹੁਣ ਉਹਨਾਂ ਨੇ ਪਹਿਲਾਂ ਵੇਖਣਾ ਜਿਨ੍ਹਾਂ ਦੀ reddito ਜ਼ਿਆਦਾ ਘੱਟ ਵਾ, ਮਤਲਬ ਕਿ ਪੰਦਰਾਂ ਹਜ਼ਾਰ ਤੋਂ ਮੰਨ ਲਓ ਕਿਸੇ ਦੀ reddito ਹੈਗੀ ਆ ਦਸ ਹਜ਼ਾਰ, ਕਿਸੇ ਦੀ ਅੱਗੇ ਨੌ ਹਜ਼ਾਰ, ਪਹਿਲਾਂ ਉਹਨਾਂ ਨੇ ਪੈਸੇ ਉਹਨਾਂ ਨੂੰ ਦੇਣੇ ਆ। ਜੇਕਰ ਤਾਂ ਉਸ ਤੋਂ ਬਾਅਦ ਇਹ ਸਾਰਾ ਕੁਛ ਵੰਡਣ ਤੋਂ ਬਾਅਦ ਪੈਸੇ ਉਹਨਾਂ ਨੂੰ ਬਚ ਗਏ, ਫਿਰ ਉਹਨਾਂ ਨੇ ਜਿਨ੍ਹਾਂ ਦੀ reddito ਥੋੜ੍ਹੀ ਜਿਹੀ alto ਵਾ, ਜਿਵੇਂ ਆਪਾਂ ਕਹਿ ਦਈਏ ਤੇਰਾਂ ਹਜ਼ਾਰ ਹੈਗੀ ਆ, ਚੌਦਾਂ ਹਜ਼ਾਰ ਹੈਗੀ ਆ, ਪਰ ਪੰਦਰਾਂ ਹਜ਼ਾਰ ਤੋਂ ਹਮੇਸ਼ਾ ਘੱਟ ਵਾ, ਉਹਨਾਂ ਨੂੰ ਫਿਰ ਜਿਹੜੇ ਆ ਇਹ ਵਾਲੇ ਪੈਸੇ ਜਿਹੜੇ ਉਹਨਾਂ ਨੇ ਪੰਜ ਸੌ ਯੂਰੋ ਆਪਾਂ ਕਹਿ ਦਈਏ ਸੈਂਡ ਕਰਨਾ। ਪਿਛਲੇ ਸਾਲ ਜਿਹੜੇ ਸੈਂਡ ਕੀਤੇ ਸੀ ਤਿੰਨ ਸੌ ਅੱਸੀ ਯੂਰੋ ਸੈਂਡ ਕੀਤੇ ਸੀ, ਇਸ ਵਾਰ ਥੋੜ੍ਹਾ ਬਜਟ ਉਹਨਾਂ ਦਾ ਜ਼ਿਆਦਾ ਵਾ ਤੇ ਇਸ ਵਾਰ ਉਹ ਪੰਜ ਸੌ ਯੂਰੋ ਜਿਹੜਾ ਵਾ ਸੈਂਡ ਕਰ ਰਹੇ ਆ, ਠੀਕ ਹੈ। ਇਹ ਵੀਰੇ ਮੇਰੇ ਮੇਰੇ ਮਿੱਤਰਾਂ ਵੀਰਾਂ ਦਾ ਸਵਾਲ ਹੋਣਾ ਵਾ ਕਿ ਜਿਨ੍ਹਾਂ ਨੂੰ ਪਿਛਲੇ ਸਾਲ ਵੀ ਨਹੀਂ ਆਏ, ਇਸ ਸਾਲ ਵੀ ਨਹੀਂ ਆਏ, ਉਹਨਾਂ ਦਾ ਕਾਰਨ ਸਿਰਫ ਤੇ ਸਿਰਫ ਇਹੋ ਹੀ ਆ ਕਿ ਤੁਹਾਡਾ ਜਿਹੜਾ ਵਾ ਤੁਹਾਡਾ reddito ਦੂਜਿਆਂ ਦੇ ਨਾਲੋਂ ਤੁਹਾਡਾ ਜ਼ਿਆਦਾ alto ਹੋਊਗਾ, ਥੋੜ੍ਹਾ ਜਿਹਾ ਵੱਧ ਹੋਊਗਾ, ਜਿਸ ਕਰਕੇ ਤੁਹਾਨੂੰ ਜਿਹੜੇ ਵਾ ਪੈਸੇ ਨਹੀਂ ਆਏ, ਜਿਹੜਾ ਪੰਜ ਸੌ ਯੂਰੋ ਜਾਂ ਤਿੰਨ ਸੌ ਅੱਸੀ ਯੂਰੋ ਪਿਛਲੇ ਸਾਲ ਜਿਹੜੇ ਆਏ ਸੀ। ਹੁਣ ਆਪਾਂ ਚੈੱਕ ਕਿਵੇਂ ਕਰ ਸਕਦੇ ਹਾਂ ਕਿ ਤੁਹਾਨੂੰ ਪੈਸੇ ਆਏ? ਜਿਵੇਂ ਮੰਨ ਲਓ ਕਿ ਕਈ ਵੀਰਾਂ ਭਰਾਵਾਂ ਨੂੰ ਪਿਛਲੇ ਸਾਲ ਪੈਸੇ ਆਏ ਸੀ, ਉਹਨਾਂ ਨੇ ਪੈਸੇ ਕਢਾ ਲਏ, ਉਹਨਾਂ ਕੋਲ ਕਾਰਡ ਪਿਆ ਵਾ ਹੁਣ, ਪਰ ਚੈੱਕ ਕਿਵੇਂ ਕਰ ਸਕਦੇ ਕਿ ਪੈਸੇ ਜਿਹੜੇ ਵਾ ਕਿਹਨੂੰ ਕਿਹਨੂੰ ਆਏ ਆ, ਕਿਹਨੂੰ ਕਿਹਨੂੰ ਨਹੀਂ ਆਏ, ਇਹ ਚੈੱਕ ਕਿਵੇਂ ਕਰ ਸਕਦੇ ਆ? ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਮੈਂ ਇੱਕ ਨੰਬਰ ਨੰਬਰ ਲਿਖ ਦਿੰਦਾ ਵਾ, ਉਹ ਨੰਬਰ 'ਤੇ ਤੁਸੀਂ ਕਾਲ ਕਰਨੀ ਵਾ, ਉਹ ਕੰਪਿਊਟਰ ਹੀ ਤੁਹਾਨੂੰ ਸਾਰਾ ਕੁਛ ਦੱਸਦਾ ਵਾ ਤੇ ਕੰਪਿਊਟਰ ਨੇ ਬੋਲਣਾ ਵਾ, ਤੁਸੀਂ ਕੰਪਿਊਟਰ ਨੂੰ ਕਹਿ ਦੇਣਾ ਕਿ ਇਹ ਅਸੀਂ ਜਿਹੜਾ ਵਾ ਆਪਣਾ credito check ਕਰਨਾ ਵਾ, credito check ਕਰਨਾ ਵਾ। ਤੇ ਉਸ ਤੋਂ ਬਾਅਦ ਕੀ ਹੋਣਾ ਵਾ, ਜਦੋਂ ਤੁਸੀਂ credito check ਕਰਨ ਵਾਸਤੇ ਤੁਸੀਂ ਆਪਣੇ ਕਾਰਡ ਦਾ ਨੰਬਰ ਭਰਨਾ ਵਾ ਤੇ ਤੁਹਾਡੀ ਜਿਹਦੇ ਨਾਂ ਨਾਲ ਅਟੈਚ ਵਾ ਕਾਰਡ, ਉਹਦੀ data di nascita, ਮਤਲਬ ਕਿ ਆਪਣਾ ਜਨਮ ਤਰੀਕ ਜਿਹੜੀ ਹੈ, ਜਨਮ ਤਰੀਕ ਜਿੰਨੇ ਤੁਹਾਡੇ ਸਾਲ 'ਚ ਜਨਮ ਹੋਇਆ ਵਾ, ਜਿਹੜਾ ਦਿਨ ਵਾ ਤੇ ਜਿਹੜਾ ਜਿਹੜਾ ਮਹੀਨਾ ਵਾ, ਠੀਕ ਹੈ, ਉਹ ਲਿਖ ਦੇਣਾ ਵਾ ਤੇ ਤੁਹਾਨੂੰ ਉੱਥੇ ਉਹਨਾਂ ਨੇ ਸ਼ੋਅ ਕਰ ਦੇਣਾ ਵੀ ਤੁਹਾਡੇ ਜਿਹੜਾ credito ਕਿੰਨਾ ਵਾ। ਜੇਕਰ ਤਾਂ ਪੰਜ ਸੌ ਹੋਇਆ ਤੁਹਾਡਾ credito, ਫਿਰ ਤੁਹਾਨੂੰ ਪੰਜ ਸੌ ਯੂਰੋ ਆਇਆ ਵਾ, ਪਰ ਜੇਕਰ ਤੁਹਾਡਾ ਜ਼ੀਰੋ ਹੋਇਆ ਤੇ ਤੁਹਾਡਾ ਜਿਹੜਾ ਵਾ ਪੈਸੇ ਤੁਹਾਨੂੰ ਨਹੀਂ ਆਏ। ਇਹਦਾ ਚੈੱਕ ਕਰਨ ਦਾ ਸਿਰਫ ਤੇ ਸਿਰਫ ਇਹੋ ਹੀ ਤਰੀਕਾ ਵਾ। ਤੇ ਹੁਣ ਮੇਰੇ ਵੀਰ ਭਰਾ ਸਾਰੇ ਜਾਣੇ ਜਿਨ੍ਹਾਂ ਦੀ ਫੈਮਿਲੀ ਦੇ ਵਿੱਚ ਤਿੰਨ ਜਾਂ ਤਿੰਨ ਬੰਦਿਆਂ ਤੋਂ ਵੱਧ ਬੰਦੇ ਹੈਗੇ ਆ, ਕੋਈ ਅਠਾਰਾਂ ਸਾਲ ਤੋਂ ਨਿੱਕਾ ਬੱਚਾ ਹੈਗਾ ਵਾ ਤੇ ਪੰਦਰਾਂ ਹਜ਼ਾਰ ਤੋਂ ਰੈਜ ਤੋਂ ਘੱਟ ਵਾ, ਉਹ ਮੇਰੇ ਵੀਰ ਭਰਾ ਜਾ ਕੇ ਚੈੱਕ ਕਰੋ, ਉਹ ਤੇ ਨੰਬਰ 'ਤੇ ਕਾਲ ਕਰੋ ਤੇ ਆਪਣਾ ਕਾਰਡ ਦਾ ਨੰਬਰ ਭਰੋ ਤੇ ਆਪਣੀ ਡੇਟ ਆਫ ਬਰਥ ਭਰੋ, ਭਰ ਕੇ ਤੇ ਚੈੱਕ ਕਰਕੇ ਵੇਖੋ ਜੇਕਰ ਤੁਹਾਨੂੰ ਪੰਜ ਸੌ ਯੂਰੋ ਆਇਆ ਵਾ ਕਿ ਨਹੀਂ ਆਇਆ। ਹੁਣ ਇਹ ਸਰਕਾਰ ਕਿਉਂ ਕਰਦੀ ਆ? ਇਹ ਸਰਕਾਰ ਕਰਦੀ ਆ ਇਹਨਾਂ ਦੀ ਹੈਲਪ, ਜਿਨ੍ਹਾਂ ਦੇ ਪੰਦਰਾਂ ਹਜ਼ਾਰ ਤੋਂ ਘੱਟ ਦਾ reddito ਹੁੰਦਾ ਵਾ, ਉਹਨਾਂ ਦੀ ਹੈਲਪ ਕਰਨ ਵਾਸਤੇ ਜਿਹੜਾ ਵਾ ਇਹ ਪੈਸੇ ਜਿਹੜੇ ਆ ਸੈਂਡ ਕਰਦੀ ਹੈ। ਜਿਵੇਂ ਮਤਲਬ ਕਿ ਉਹ ਬਜਟ ਬਣਾ ਲੈਂਦੇ ਆ ਕਿੰਨਾ, ਜਿੰਨਾ ਕੁ ਉਹਨਾਂ ਕੋਲ ਬਜਟ ਹੁੰਦਾ ਵਾ, ਉਹਦੇ ਹਿਸਾਬ ਨਾਲ ਉਹ ਬਜਟ ਬਣਾ ਕੇ ਫਿਰ ਉਹਨੂੰ ਪੈਸੇ ਡਿਵਾਈਡ ਕਰ ਦਿੰਦੇ ਆ ਜਿੰਨੇ ਵੀ ਬੰਦੇ ਜਿਨ੍ਹਾਂ ਨੂੰ ਲੋੜ ਹੁੰਦੀ ਆ ਪੈਸਿਆਂ ਦੀ, ਠੀਕ ਹੈ। ਪੰਜ ਸੌ ਯੂਰੋ, ਪੰਜ ਸੌ ਯੂਰੋ ਕਿਸੇ ਨੂੰ ਕਰਤਾ, ਕਿਸੇ ਨੂੰ ਪੰਜ ਸੌ ਕਰਤਾ, ਫਿਰ ਪੰਜ ਸੌ ਕਰਤਾ। ਜਿੰਨਾ ਚਿਰ ਉਹਨਾਂ ਦਾ ਬਜਟ ਹੈਗਾ ਵਾ, ਉਹਨਾਂ ਤੱਕ ਉਹਨਾਂ ਨੇ ਪੈਸੇ ਸੈਂਡ ਕਰ ਜਾਣਾ। ਜਦੋਂ ਬਜਟ ਉਹਨਾਂ ਦਾ ਖਤਮ ਹੋ ਗਿਆ, ਉਹਨਾਂ ਨੇ ਉੱਥੇ ਬੰਦ ਕਰ ਦੇਣਾ, ਫਿਰ ਗੱਲ ਆ ਜਾਣੀ ਆ ਅਗਲੇ ਸਾਲ ਦੇ ਉੱਤੇ, ਠੀਕ ਹੈ। ਲਓ ਵੀ ਮਿੱਤਰੋ, ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਪੈਸੇ ਚੈੱਕ ਕਰਕੇ ਮੈਨੂੰ ਬਾਅਦ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਪੈਸੇ ਆਏ ਆ ਕਿ ਨਹੀਂ ਆਏ। ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ, ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।